ਸੋ ਉਹਨਾਂ ਨੇ ਕਿ ਉਹਦੇ ਵਿੱਚ ਅਪੀਅਰ ਨਹੀਂ ਹੋਣ ਦਿੱਤਾ ਤੇ ਮੈਂ ਸਮਝਦਾ ਕਨਸਟੀਟਿਊਸ਼ਨਲ ਰਾਈਟ ਜਿਹੜਾ ਇਹ ਬੇਟੀ ਦਾ ਸੀ ਉਸ ਐਗਜ਼ਾਮ ਦੇ ਵਿੱਚ ਅਪੀਅਰ ਹੋਣ ਦਾ ਉਹ ਤੋਂ ਪੰਜ ਹੀ ਰਹਿ ਗਿਆ ਸਮੁੱਚੇ ਸਿੱਖ ਪੰਥ ਨੇ ਤੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਵੱਖ-ਵੱਖ ਜਥੇਬੰਦੀਆਂ ਨੇ ਇਸ ਗੱਲ ਦਾ ਬਹੁਤ ਵੱਡਾ ਇਤਰਾਜ਼ ਕੀਤਾ ਅੱਜ ਜੋ ਸ਼੍ਰੋਮਣੀ ਕਮੇਟੀ ਵੱਲੋਂ ਲਾਇਆ ਗਿਆ ਸੀਗਾ ਚਲੋ ਇਹਨਾਂ ਨੇ ਵੀ ਮੇਰੇ ਉਸ ਕਦਮ ਦਾ ਕਿਉਂਕਿ ਉਹ ਪੂਰੇ ਪੰਥ ਦਾ ਮੁੱਦਾ ਸੀਗਾ ਇੱਕ ਬੱਚੇ ਦਾ ਉਹ ਛੋਟਾ ਜਿਹਾ ਮੁੱਦਾ ਨਹੀਂ ਸੀਗਾ ਸਿੱਖ ਦੀ ਪਹਿਚਾਨ ਤੇ ਸਿੱਖਰੇ ਕਾਰਨ ਦਾ ਮੁੱਦਾ ਸੀਗਾ ਤੇ ਮੈਂ ਉਸ ਦਿਨ ਵੀ ਮੰਗ ਕੀਤੀ ਸੀ ਕਿ ਜਿਹੜਾ ਬੇਟੀ ਦਾ ਅਧਿਕਾਰ ਮਾਰਿਆ ਗਿਆ ਇਹਨੂੰ ਸਪੈਸ਼ਲ ਤੌਰ ਦੇ ਉੱਤੇ ਮੋੜੇ ਇੱਕ ਰਾਈਟ ਦਿੱਤਾ ਜਾਵੇ ਕਿਉਂਕਿ ਇਹਦਾ ਕੋਈ ਕਸੂਰ ਨਹੀਂ ਸੀ ਇਹ ਗੁਰਸਿੱਖੀ ਧਾਰਨ ਕੀਤੀ ਤੇ ਗੁਰੂ ਕੇ ਸਿੱਖ ਨੂੰ ਸਤਿਗੁਰੂ ਜੀ ਦਾ ਆਦੇਸ਼ ਆ ਪੰਜਾਂ ਪਿਆਰਿਆਂ ਦਾ ਆਦੇਸ਼ ਹੁੰਦਾ ਕਿ ਕਕਾਰ ਬਿਸਰ ਨਹੀਂ ਦੇਣੇ ਤੇ ਜਿਸ ਸੰਸਾਦੀ ਜ਼ਿੰਮੇਵਾਰੀ ਬੰਦੀ ਹੈ ਉਹ ਵੀ ਅੱਗੇ ਆਈ ਹੈ ਅੱਜ ਉਹਨਾਂ ਨੇ ਮਾਨ ਸਨਮਾਨ ਦਿੱਤਾ ਹੈ ਮੈਂ ਸਭ ਦਾ ਧੰਨਵਾਦ ਕਰਦੀ ਹਾਂ ਮੈਂ ਚਾਹਨੀ ਆ ਕਿ ਬੱਚਿਆਂ ਨੂੰ ਹੀ ਮੇਰੀ ਬੇਨਤੀ ਹੈ ਕਿ ਸਿੱਖੀ ਜਾਂ ਕਕਾਰ ਇੱਕ ਛੋਟੀ ਚੀਜ਼ ਨਹੀਂ ਆ ਤੋ ਮੈਂ ਉਹ ਸਰਕਾਰ ਨੂੰ ਵੀ ਅੱਜ ਫਿਰ ਦੁਬਾਰਾ ਕਹਿਣਾ ਕਿ ਇਹ ਬੱਚੀ ਦੇ ਦੁਆਰਾ ਟੈਸਟ ਲੈ ਜਾਣ ਇਨ ਫਿਊਚਰ ਕੇਂਦਰ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਕਿ ਸਾਰੀਆਂ ਸਟੇਟਾਂ ਨੂੰ ਇਹ ਡਾਇਰੈਕਸ਼ਨ ਦੇਣ ਉਹ ਚੀਜ਼ ਤੇ ਅਗਰ ਤੁਸੀਂ ਧਾਰਨ ਕਰਦੇ ਹੋ ਉਹ ਚੀਜ਼ ਨੂੰ ਨਿਭਾਉਣ ਦੀ ਹਿੰਮਤ ਰੱਖਣੀ ਪੈਣੀ ਹੈ ਸਾਨੂੰ ਚੈਲੰਜਸ ਕਰਦੇ ਮੈਂ ਖੁਦ ਕਹਿ ਰਹੀ ਆ ਕਿ ਮੈਂ ਕੰਪੀਟ ਕਰ ਰਹੀ ਆ ਪ੍ਰੈਪਰੇਸ਼ਨ ਕਰ ਰਹੀ ਆ ਆਪਣੀ ਸਟੱਡੀ ਵਾਈਜ਼ ਵੀ ਬਟ ਮੈਨੂੰ ਇੱਕ ਅਲੱਗ ਤੋਂ ਕੰਪੀਟ ਕਰਨਾ ਪਿਆ ਆਪਣੀ ਆਈਡੈਂਟੀਟੀ ਨੂੰ ਲੈ ਕੇ ਚਾਹੇ ਕਰਨਾ ਪਿਆ ਪਰ ਮੈਨੂੰ ਦੁੱਖ ਨਹੀਂ ਹੈ। ਤੋਂ ਆਜੇ ਬੇਟੀ ਇੱਥੇ ਆਈ ਸੀ ਇਹਦਾ ਸਤਕਾਰ ਇਹ ਸਤਕਾਰ ਇਹਦੇ ਗੁਰਸਿੱਖੀ ਆਸ਼ੇ ਨੂੰ ਨਾਮ ਸਟਾਰਿਆ ਕਿਉਂਕਿ ਅਦਰਵਾਈਜ਼ ਤਾਂ ਵਿਚਾਰੀ ਵਾਂਝੀ ਹੋ ਗਈ ਆਪਣੇ ਉਥਰਾਈਟ ਤੋਂ ਸਿਲੈਕਟ ਵੀ ਹੋ ਸਕਦੀ ਸੀ ਐਗਜ਼ਾਮ ਦੇ ਵਿੱਚੋਂ ਕਲੀਅਰ ਵੀ ਹੋ ਸਕਦੀ ਸੀ। ਔਰ ਬਾਕੀ ਬੱਚਾ ਲਈ ਵੀ ਇਹੀ ਹੈ ਕਿ ਅੱਗੇ ਆਓ ਸਾਡੀ ਲੋੜ ਹੈ ਅਸੀਂ ਪੰਥ ਦੇ ਲਈ ਅਸੀਂ ਲੋਕਾਂ ਦੇ ਲਈ ਕੰਮ ਕਰਨਾ ਹੈ ਤੇ ਕਰਨਾ ਹੈ ਤੇ ਆਪਣੀ ਪਹਿਚਾਨ ਦੇ ਨਾਲ ਅੱਗੇ ਆਓ ਤੇ ਉਹਦੇ 'ਚ ਤੁਹਾਨੂੰ ਸ਼ਾਇਦ ਮਾਨ ਸਨਮਾਨ ਇਸ ਤੋਂ ਵੀ ਵੱਧ ਮਿਲੇਗਾ ਰਾਮ ਰਹੀਮ ਜਿਹੜਾ ਆ ਉਹਦਾ ਅੰਦਰ ਵੀ ਪਰੋਲਦੇ ਤੇ ਬਾਹਰ ਵੀ ਪਰੋਲਦੇ ਆ ਉਹਦਾ ਪਤਾ ਨਹੀਂ ਹੁੰਦਾ ਕਦੋਂ ਆ ਗਿਆ ਕਦੋਂ ਚਲੇ ਗਿਆ ਤੇ ਮੈਂ ਸਮਝਦਾ ਸਰਕਾਰ ਫਿਰ ਐਵੇਂ ਜਿਵੇਂ ਇਤਾਂ ਦੇ ਡਰਾਮੇ ਕਰਨ ਨਾਲ ਉਹਨੂੰ ਪੱਕਾ ਜਿਹੜਾ ਆ ਉਹਦੇ ਇੱਕ ਵਾਸਰ ਕੱਢ ਦਿੰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਚੰਦੂਪੁਰਾ ਕਰਿਆ ਲੋਕੋ ਪਿਛਲੇ ਦਿਨੀ ਆ राजस्थान ਜੁਡੀਸ਼ੀਅਲ ਸਰਵਿਸ ਦੇ ਵਿੱਚ ਜਿਹੜਾ ਐਗਜ਼ਾਮ ਸੀ ਉਹ ਸਾਡੀ ਬੇਟੀ ਬੀਬੀ ਗੁਰਪ੍ਰੀਤ ਕੌਰ ਉਹ ਐਗਜ਼ਾਮ ਦੇ ਵਿੱਚ ਅਪੀਅਰ ਹੋਣ ਗਈ ਸੀ ਬਾਹਰ ਉੱਥੋਂ ਦੇ ਐਡਮਿਨਿਸਟ੍ਰੇਸ਼ਨ ਨੇ ਜਿਹੜੀ ਉੱਥੇ ਲੱਗਿਓ ਸੀ ਸੈਂਟਰ ਤੋਂ ਬਾਹਰ ਉਹਨਾਂ ਨੇ ਇਸ ਬੱਚੀ ਨੂੰ ਕਿਹਾ ਕਿ ਤੂੰ ਆਪਣੇ ਕਕਾਰ ਬਾਜ ਜਨਾ ਦੇ ਵਿੱਚ ਸ੍ਰੀ ਸਾਹਿਬ ਉਧਾਰ ਲੈ ਗਿਆ ਪਰ ਬੇਟੀ ਕਿਉਂਕਿ ਜੇਤਾ ਹੁੰਦਾ ਕੋਈ ਕਮਜ਼ੋਰ ਬੰਦਾ ਤੇ ਕਕਾਰ ਬਾਹਰ ਵੀ ਰੱਖ ਕੇ ਜਾ ਸਕਦਾ ਇਥੇ ਪਰ ਇਸ ਬੇਟੀ ਨੂੰ ਕਿਉਂਕਿ ਗੁਰਤੀ ਮੇਰੀ ਮਾਤਾ ਪਿਤਾ ਤੋਂ ਅਮਰਧਾਰੀ ਤਿਆਰ ਪਰ ਤਿਆਰ ਨਿਤ ਨਿਮਣਿਆ ਤੇ ਇਹਨੇ ਉਸ ਗੱਲ ਦਾ ਉਹਨਾਂ ਤੇ ਵਿਰੋਧ ਕੀਤਾ ਕਿ ਮੇਰਾ ਕਨਸਟੀਟਿਊਸ਼ਨਲ ਰਾਈਟ ਆ ਇਹ ਮੈਂ ਕਿਰਪਾਨ ਪੈਨ ਕੇ ਅੰਦਰ ਜਾਊਂ ਕਿ ਤੇ ਗੁਰੂ ਕੇ ਸਿੱਖ ਨੂੰ ਆਦੇਸ਼ ਵੀ ਆ ਕਿ ਪੰਜ ਕਕਾਰ ਅੰਗ ਸੰਗ ਰਹਿਣੇ ਆ ਸੋ ਉਹਨਾਂ ਨੇ ਉਹਦੇ ਵਿੱਚ ਅਪੀਅਰ ਨਹੀਂ ਹੋਣ ਦਿੱਤਾ ਤੇ ਮੈਂ ਸਮਝਦਾ ਕਨਸਟੀਟਿਊਸ਼ਨਲ ਰਾਈਟ ਜਿਹੜਾ ਇਹ ਬੇਟੀ ਦਾ ਸੀ ਉਸ ਐਗਜ਼ਾਮ ਦੇ ਵਿੱਚ ਅਪੀਅਰ ਹੋਣ ਦਾ ਉਹ ਤੋਂ ਪੰਜ ਹੀ ਰਹਿ ਗਏ ਸਮੁੱਚੇ ਸਿੱਖ ਪੰਥ ਨੇ ਤੇ ਸ਼ੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੇ ਬਖ ਬਖ ਜਥੇਬੰਦੀਆਂ ਨੇ ਇਸ ਗੱਲ ਦਾ ਬਹੁਤ ਵੱਡਾ ਇਤਰਾਜ਼ ਕੀਤਾ ਕਿ ਆਜ਼ਾਦ ਭਾਰਤ ਦੇ ਵਿੱਚ ਸਾਨੂੰ ਧਰਮ ਦੀ ਆਜ਼ਾਦੀ ਵੀ ਆ ਤੇ ਸਾਡਾ ਕਨਸਟੀਟਿਊਸ਼ਨਲ ਰਾਈਟ ਵੀ ਆ ਤੇ ਉਹਦੇ ਉੱਤੇ ਫਿਰ ਰਾਜਸਥਾਨ ਸਰਕਾਰ ਨੇ ਪਿਛਲੇ ਦਿਨੀ ਉਹ ਮੁੜ ਕੇ ਕਿਹਾ ਪਈ ਹੁਣ ਅਗਾਹ ਇਨ ਫਿਊਚਰ ਇਦਾਂ ਦੀ ਕੋਈ ਗਲਤੀ ਨਹੀਂ ਹੁੰਦੀ ਤੇ ਮੈਂ ਉਸ ਦਿਨ ਵੀ ਮੰਗ ਕੀਤੀ ਸੀ ਕਿ ਜਿਹੜਾ ਬੇਟੀ ਦਾ ਅਧਿਕਾਰ ਮਾਰਿਆ ਗਿਆ ਇਹਨੂੰ ਸਪੈਸ਼ਲ ਤੌਰ ਦੇ ਉੱਤੇ ਮੋੜੇ ਇੱਕ ਰਾਈਟ ਦਿੱਤਾ ਜਾਵੇ ਕਿਉਂਕਿ ਇਹਦਾ ਕੋਈ ਕਸੂਰ ਨਹੀਂ ਸੀ ਇਹ ਗੁਰਸਿੱਖੀ ਧਾਰਨ ਕੀਤੀ ਤੇ ਗੁਰੂ ਕੇ ਸਿੱਖ ਨੂੰ ਸਤਿਗੁਰੂ ਜੀ ਦਾ ਆਦੇਸ਼ ਆ ਪੰਜਾਂ ਪਿਆਰਿਆਂ ਦਾ ਆਦੇਸ਼ ਹੁੰਦਾ ਕਿ ਕਕਾਰ ਬਿਸਰ ਨਹੀਂ ਦੇਣੇ ਸੋ ਮੈਂ ਉਹ ਸਰਕਾਰ ਨੂੰ ਵੀ ਅੱਜ ਫੇਰ ਦੁਬਾਰਾ ਕਹਿਣਾ ਕਿ ਬੱਚੀ ਦੇ ਦੁਆਰਾ ਟੈਸਟ ਲੈ ਜਾਣ ਇਨ ਫਿਊਚਰ ਕੇਂਦਰ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਕਿ ਸਾਰੀਆਂ ਸਟੇਟਾਂ ਨੂੰ ਇਹ ਡਾਇਰੈਕਸ਼ਨ ਦੇਣ ਕਿਉਂਕਿ ਆ ਹੁਣ ਜੱਲੇ ਸਾਡੇ ICSE ਦੇ ਇਗਜ਼ਾਮ ਹੋਣੇ ਆ ਜਾਂ ਕਈ ਵਾਰ NEET ਦੇ ਟੈਸਟ ਹੁੰਦੇ ਕੜੇ ਵੀ ਕਈ ਵਾਰੀ ਉੱਥੇ ਆ ਦਹਾਏ ਜਾਂਦੇ ਆ ਤੋ ਮੈਂ ਸਮਝਦਾ ਇਹ ਵਿਤਕਰਾ ਜਿਹੜਾ ਆ ਇਹ ਠੀਕ ਨਹੀਂਗਾ ਤੇ ਖਾਸ ਕਰਕੇ ਸਿੱਖਾਣਾ ਜ਼ਿਲ੍ਹੇ ਮਹਿਸੂਸ ਹੁੰਦਾ ਕਿ ਆਪਾਂ ਆਜ਼ਾਦ ਭਾਰਤ ਦੇ ਰਹਿਨੇ ਜੇ ਵਿਦੇਸ਼ ਦੀ ਧਰਤੀ ਦੀ ਗੱਲ ਕਰਾਂ ਬਹੁਤ ਸਾਰੀਆਂ ਵਿਦੇਸ਼ ਦੀਆਂ ਧਰਤੀਆਂ ਤੇ ਉਹਨਾਂ ਨੇ ਕਬੂਲ ਵੀ ਕੀਤੇ ਕੇ ਸਿੱਖ ਦੇ ਕਕਾਰ ਜਿਹੜੇ ਆ ਉਹ ਲੜਾਈਆਂ ਲੜ ਲੜ ਕੇ ਉਹ ਨਹੀਂ ਰਾਈਟ ਲਏ ਤੇ ਇੱਥੇ ਤਾਂ ਸਾਡਾ ਕਨਸਟੀਟਿਊਸ਼ਨਲ ਰਾਈਟ ਆ ਧਾਰਾ 25 ਤੱਕ ਸੋ ਮੈਂ ਸਮਝਦਾ ਵੀ ਸਰਕਾਰ ਨੂੰ ਸਾਰੀਆਂ ਸਟੇਟਸ ਨੂੰ ਵੀ ਹਦਾਇਤ ਕਰਨੀ ਚਾਹੀਦੀ ਆ ਕਿ ਜਿਨਨੇ ਸੇਕਾ ਬੱਚੇ ਆ ਉਹਨਾਂ ਦਾ ਕਕਾਰਾਂ ਦਾ ਖਾਸ ਜਿਹੜਾ ਆ ਉਹ ਧਿਆਨ ਰੱਖਿਆ ਜਾਵੇ ਸੋ ਅੱਜ ਇਹ ਬੇਟੀ ਇੱਥੇ ਆਈ ਸੀ ਇਹਦਾ ਸਤਕਾਰ ਇਹ ਸਤਕਾਰ ਇਹਦੇ ਗੁਰਸਿੱਖੀ ਆਸ਼ੇ ਨੂੰ ਨਾਮ ਸਤਕਾਰ ਆ ਕਿਉਂਕਿ ਅਦਰ ਬਾਈਕ ਦਾ ਵਿਚਾਰੀ ਬਾਂਜੀ ਹੋ ਗਈ ਆਪਣੇ ਉਸ ਰਾਏ ਤੋਂ ਸਿਲੈਕਟ ਵੀ ਹੋ ਸਕਦੀ ਸੀ ਇਗਜ਼ਾਮ ਦੇ ਵਿੱਚੋਂ ਕਲੀਅਰ ਵੀ ਹੋ ਸਕਦੀ ਸੀ ਸੋ ਇਸ ਕਰਕੇ ਇਹਦੀ ਉਹ ਵੀਰ ਦੀ ਬੀਰਤਾ ਜਿਹੜੀ ਇਹਨੇ ਦਿਖਾ ਲਈ ਬੱਚੀ ਨੇ ਕਿ ਗੁਰੂ ਕੇ ਸਿੱਖ ਦੇ ਜਿਹੜੇ ਕਕਾਰ ਆ ਉਹ ਾਂਗ ਸਾਂਗ ਰਹਿਣੇ ਚਾਹੀਦੇ ਆ ਤੋਂ ਮਾਤਾ ਪਿਤਾ ਜੀ ਨੂੰ ਵੀ ਵਧਾਈ ਦਿਨਾ ਜਿਨ੍ਹਾਂ ਨੇ ਹੋਣ ਹਾਰ ਸੁਪਤਰੀ ਕਿਉਂਕਿ ਸੁਪਤਰੀਆਂ ਸੁਪੁੱਤਰ ਕਹਿ ਲੈਨੇ ਪਰ ਹੋਣ ਹਾਰ ਸੁਪਤਰੀ ਇਸ ਕਰਕੇ ਆਪ ਵੀ ਤਿਆਰ ਮਰ ਤਿਆਰ ਆ ਤੇ ਬੱਚੀ ਨੂੰ ਗੁਰਤੀ ਵੀ ਦਿੱਤੀ ਆ ਤੇ ਪੰਜਾਂ ਪਿਆਰਿਆਂ ਦਾ ਅਨੁਸ਼ੀਖ ਵੀ ਆ ਸੋ ਅੱਜ ਉਹਨਾਂ ਦਾ ਸਾਰਿਆਂ ਦਾ ਦਿੱਤੇ ਸਰਕਾਰ ਤੋਂ ਕੋਈ ਲਿਖਤੀ ਰੂਪ ਵਿੱਚ ਮੰਗਤੋਂ ਕਿ ਬੱਚੀ ਦਾ ਇੱਕ ਮੌਕਾ ਖੁੱਲਿਆ ਗਿਆ ਅਸੀਂ ਅਸੀਂ ਤਾਂ ਈਮੇਲ ਲਿਖ ਕੇ ਵੀ ਭੇਜੀ ਆ ਪੰਜਾਬ ਸਰਕਾਰ ਨੂੰ ਕਿ ਤੁਰੰਤ ਇਸ ਬੱਚੀ ਨੂੰ ਮੋੜ ਆਪਣਾ ਸਪੈਸ਼ਲ ਤੌਰ ਦੇ ਉੱਤੇ ਕੋਈ ਟੈਸਟ ਇਹਦਾ ਰੱਖ ਕੇ ਤਾਂ ਇਹਨੂੰ ਆਪਣਾ ਮੌਕਾ ਦਿੱਤਾ ਜਾਣਾ ਚਾਹੀਦਾ। ਅੰਦਰਾਂ ਜੀ RAM ਰਹੀਮ ਨੂੰ ਫਿਰ ਪ੍ਰੋਲ ਮਿਲੀ ਆ। ਹੋ ਗਿਆ ਜੀ ਗੱਲ ਹੋ ਗਈ। ਉਹ ਹੁੰਦੇ ਜਿਹੜਾ ਆ ਰਿਹਾ ਮਨਾਉਣ ਵਾਸਤੇ ਸਰਕਾਰ ਦੇ ਬਾਹਰ ਕੱਢਿਆ। ਮੈਂ ਮੈਂ ਪਹਿਲਾਂ ਵੀ ਬੇਨਤੀ ਕਰ ਚੁੱਕਾ। ਕਿ ਇਹ ਬਾਰ-ਬਾਰ ਜਿਹੜੇ ਕੋਈ ਮੈਨੂੰ ਵੀ ਪੁੱਛਦੇ ਆ। RAM ਰਹੀਮ ਜਿਹੜਾ ਆ ਉਹਦਾ ਅੰਦਰ ਵੀ ਪ੍ਰੋਲ ਤੇ ਦੇ ਬਾਹਰ ਵੀ ਪ੍ਰੋਲ ਤੇ ਆ। ਜੀ ਉਹਦਾ ਪਤਾ ਨਹੀਂ ਹੁੰਦਾ ਕਦੋਂ ਆ ਗਿਆ ਕਦੋਂ ਚਲੇ ਗਿਆ। ਤੇ ਮੈਂ ਸਮਝਦਾ ਸਰਕਾਰ ਫਿਰ ਐਵੇਂ ਜਿਵੇਂ ਇਤਾਂ ਦੇ ਡਰਾਮੇ ਕਰਨ ਨਾਲ ਉਹਨੂੰ ਪੱਕਾ ਜਿਹੜਾ ਆ ਕੋਈ ਉਹਦੇ ਇੱਕ ਵਾਸਰ ਕੱਢ ਦਣ ਠੀਕ ਹੈ ਧੰਨਵਾਦ ਜੀ ਸਭ ਤੋਂ ਪਹਿਲਾਂ ਹਰੇਕ ਜਥੇਬੰਦੀ ਹਰ ਸਿੱਖ ਦਾ ਧੰਨਵਾਦ ਹੈ ਜੋ ਵੀ ਕਦਮ ਮੈਂ ਲਿਆ ਸੀ ਉਹ ਗੁਰੂ ਸਾਹਿਬ ਦੇ ਹੁਕਮ 'ਚ ਉਹਨਾਂ ਨੇ ਮੇਰੇ ਤੋਂ ਜੋ ਵੀ ਕਰਵਾਇਆ ਹਰੇਕ ਨੇ ਮੇਰੇ ਤੱਕ ਪਹੁੰਚ ਕੀਤੀ ਹੈ ਮਾਨ ਸਨਮਾਨ ਹਰ ਸਿੱਖ ਨੇ ਹਰ ਪੰਥ ਪੰਤੇ ਹਰ ਬੰਦੇ ਨੇ ਮੈਨੂੰ ਦਿੱਤਾ ਹੈ ਅੱਜ ਜੋ ਸ਼੍ਰੋਮਣੀ ਕਮੇਟੀ ਵੱਲੋਂ ਬੁਲਾਇਆ ਗਿਆ ਸੀਗਾ ਚਲੋ ਇਹਨਾਂ ਨੇ ਵੀ ਮੇਰੇ ਉਸ ਕਦਮ ਦਾ ਕਿਉਂਕਿ ਉਹ ਪੂਰੇ ਪੰਥ ਦਾ ਮੁੱਦਾ ਸੀਗਾ ਇੱਕ ਬੱਚੇ ਦਾ ਉਹ ਛੋਟਾ ਜਿਹਾ ਮੁੱਦਾ ਨਹੀਂ ਸੀਗਾ ਸਿੱਖ ਦੀ ਪਹਿਚਾਨ ਤੇ ਸਿੱਖ ਦੇ ਕਕਾਰਾਂ ਦਾ ਮੁੱਦਾ ਸੀਗਾ ਤੇ ਜਿਸ ਸੰਸਾਦੀ ਜ਼ਿੰਮੇਵਾਰੀ ਬੰਦੀ ਹੈ ਉਹ ਵੀ ਅੱਗੇ ਆਈ ਹੈ ਅੱਜ ਉਹਨਾਂ ਨੇ ਮਾਨ ਸਨਮਾਨ ਦਿੱਤਾ ਹੈ ਮੈਂ ਸਭ ਦਾ ਧੰਨਵਾਦ ਕਰਦੀ ਹਾਂ ਮੈਂ ਚਾਹਨੀ ਆ ਕਿ ਬੱਚਿਆਂ ਨੂੰ ਹੀ ਮੇਰੀ ਬੇਨਤੀ ਹੈ ਕਿ ਸਿੱਖੀ ਜਾਂ ਕਕਾਰ ਇਹ ਛੋਟੀ ਚੀਜ਼ ਨਹੀਂ ਆ ਉਹ ਚੀਜ਼ ਤੇ ਅਗਰ ਤੁਸੀਂ ਧਾਰਨ ਕਰਦੇ ਹੋ ਉਹ ਚੀਜ਼ ਨੂੰ ਨਿਭਾਉਂਦੀ ਹਿੰਮਤ ਰੱਖਣੀ ਪੈਣੀ ਹੈ ਸਾਨੂੰ ਚੈਲੰਜਸ ਕਰਦੇ ਮੈਂ ਖੁਦ ਕਹਿ ਰਹੀਆਂ ਕਿ ਮੈਂ ਕੰਪੀਟ ਕਰ ਰਹੀਆਂ ਪ੍ਰੈਪਰੇਸ਼ਨ ਕਰ ਰਹੀਆਂ ਆਪਣੀ ਸਟੱਡੀ ਵਾਈਜ਼ ਵੀ ਬਟ ਮੈਨੂੰ ਇੱਕ ਅਲੱਗ ਤੋਂ ਕੰਪੀਟ ਕਰਨਾ ਪਿਆ ਆਪਣੀ ਆਈਡੈਂਟੀਟੀ ਨੂੰ ਲੈ ਕੇ ਚਾਹੇ ਕਰਨਾ ਪਿਆ ਪਰ ਮੈਨੂੰ ਦੁੱਖ ਨਹੀਂ ਹੈ ਠੀਕ ਹੈ ਉਹ ਬਾਕੀ ਬੱਚਿਆਂ ਲਈ ਵੀ ਇਹੀ ਹੈ ਕਿ ਅੱਗੇ ਆਓ ਸਾਡੀ ਲੋੜ ਹੈ ਅਸੀਂ ਵੰਸ ਦੇ ਲਈ ਅਸੀਂ ਲੋਕਾਂ ਦੇ ਲਈ ਕੰਮ ਕਰਨਾ ਹੈ ਕਰਨਾ ਹੈ ਤੇ ਆਪਣੀ ਪਛਾਣ ਦੇ ਨਾਲ ਅੱਗੇ ਆਓ ਤੇ ਉਹਦੇ 'ਚ ਤੁਹਾਨੂੰ ਸ਼ਾਇਦ ਮਾਨ ਸਨਮਾਨ ਇਸ ਤੋਂ ਵੀ ਵੱਧ ਮਿਲੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ